ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਬਣੇ ਰਹੋ, ਵੇਖਿਓ, ਠੀਕ ਹੈ ਜੀ। ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਫਾਇਦਾ ਹੋਏਗਾ। ਪਹੁੰਚੇ ਆਪਾਂ ਮੰਡੀ ਜਗਰਾਉਂ, ਠੀਕ ਹੈ ਜੀ, ਲੁਧਿਆਣਾ ਦੇ ਨਜ਼ਦੀਕ ਪੈਂਦੀ ਆ ਸ਼ਹਿਰ ਦੇ, ਤੇ ਚੰਗੀ ਦੁਧਾਰੂ ਪਸ਼ੂ ਇੱਥੇ ਆਉਂਦੇ ਆ। ਹਰ ਮਹੀਨੇ ਦੀ 23 ਤਰੀਕ ਨੂੰ ਮੰਡੀ ਜਿਹੜੀ ਲੱਗਦੀ ਆ। ਤੇ ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਆ ਕਿਵੇਂ ਦੇ ਅੱਜ ਦੇ ਰਹਿਣਗੇ ਭਾਅ ਭੱਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿੱਦਾਂ, ਠੀਕ ਏ?
ਹਾਂਜੀ।
ਕਿਹੜਾ ਪਿੰਡ ਏ?
ਭੂਤਨਾ ਪਿੰਡ ਹੈ, ਜ਼ਿਲ੍ਹਾ ਬਰਨਾਲਾ।
Mobile number?
70146 25547।
ਨਾਮ ਕੀ ਏ?
ਸੁਖਮੰਦਰ।
ਠੀਕ ਆ। ਤੇ ਕਿੰਨਵਾਂ ਸੂਆ ਵੈੜੀ?
ਇਹ ਪਹਿਲਾ ਸੂਆ।
ਪਲੂਣ ਹੀ ਸੂਈ ਹਨਾ?
ਪਲੂਣ ਸੂਈ ਆ।
ਵਾਹ ਜੀ ਵਾਹ। ਆਹ ਬੱਚਾ ਮੇਲ ਕਾਫ ਮਗਰ ਬੱਚਾ ਆ ਗਿਆ ਨਾ।
ਆਹ ਬੱਚਾ ਇਹਦਾ।
ਕਿੰਨਾ ਦੁੱਧ ਮੌਕੇ ਦਾ?
ਹਾਂ, 25 ਕਿਲੋ ਨੈਟ ਤਿਆਰ ਹੋ ਗਈ।
ਤੋਰਾ ਕਰਵਾ ਮੇਰਾ ਭਰਾ, ਚੈੱਕ ਕਰਾਂ। 25 ਪਲੱਸ ਸੱਜਣੋ ਮੌਕੇ ਦਾ ਜਿਹੜਾ ਦੁੱਧ ਤਿਆਰ ਹੈ। ਤੇ ਵੈੜ ਚੰਗੀ ਆ, ਪਹਿਲਾ ਸੂਆ ਹੀ ਪਲੂਣ ਆ ਬਾਈ, ਸੂਈ ਹੋਈ। ਵਾਹ ਜੀ ਵਾਹ। ਲੈ ਆ 25 ਮੌਕੇ ਦਾ ਹੀ ਆ ਨਾ। ਕਿੰਨੇ ਕੁ ਦਿਨ ਦਾ ਸੂਆ ਆ ਗਿਆ?
ਹਾਂ ਭਾਈ, ਹਾਂ ਹੈ ਜੀ।
ਕਿੰਨੇ ਦਿਨ ਦੀ ਵਿਆਹੀ ਆ?
ਹਾਂ, 5 ਦਿਨ।
ਲਓ ਜੀ ਸੱਜਣੋ, ਤੋਰਾ ਤਾਰਾ ਵੇਖੋ ਭਲਵਾਨਾਂ ਵਾਲਾ, ਸ਼ਾਨਦਾਰ ਹੈ ਵੱਛੀ, ਠੀਕ ਆ। HF ਦੀ ਆ। ਤੇ ਵੇਖੋ ਕਿਵੇਂ ਹਵਾਨੇ ਦੇ ਨਾੜਾਂ ਨੂੜਾਂ ਵੇਖੋ ਕਿਵੇਂ ਚਮਕਦੀਆਂ ਕਰਮਾਂ ਵਾਲੀ ਦੀਆਂ।
ਰਾਣੀ ਬਸ ਯਾਰ।
ਵਾਹ ਜੀ ਵਾਹ। ਅੱਛਾ, ਬਿਜਲੀ ਘਰ ਹੀ ਬਣਾਈ ਬੈਠੀ ਹੈ ਕਰਮਾਂ ਵਾਲੀ। ਇਹਨਾਂ ਨਾੜਾਂ ਦੁੱਧ ਦੁੱਧ ਵਾਲੀਆਂ। ਤੇ ਮਿਲਕ ਮੈਨ ਵੀ ਵੇਖ ਸਕਦੇ ਜੇ ਅੱਗੋਂ ਕਿੱਡੀ ਮੋਟੀ ਆ, ਠੀਕ ਹੈ ਜੀ। ਤੇ ਕਿੰਨੀ ਕੁ ਕੀਮਤ ਆ?
ਕੀਮਤ ਭਾਈ ਡੇਢ।
ਕਿੰਨੇ ਦੀ? ਹਾਂ ਨਾ
ਉਹ ਕਰ ਦਾਂਗੇ ਮੌਕੇ ਤੇ ਮਾਰ ਦਾਂਗੇ।
ਫਿਰ ਵੀ
ਕਰ ਦਾਂਗੇ 40 ਚੂਲੀ ਦੀ।
20,000 ਦਾ ਦੇ ਦਿਓ, 20 ਕਰ ਦੋ ਕਿ 30 ਦੀ ਦੇ ਦੋ?
ਨਹੀਂ ਨਹੀਂ, ਇੰਨਾ ਨਹੀਂ।
ਦੇ ਦਿਓ 40 ਚੂੜੀ ਦੀ, 1,40,000 ਦੀ ਸੱਜਣੋਂ ਮਿਲ ਜੂਗੀ, ਠੀਕ ਆ।
40 ਚੂਲੀ ਦੀ ਕਰ ਦਾਂਗੇ।
ਤੇ ਚੰਗੇ ਦੁਧਾਰੂ ਦੁਧਾਰੂ ਇੱਥੋਂ ਜਿਹੜੇ ਪਸ਼ੂ ਮਿਲਦੇ ਨੇ, ਠੀਕ ਆ ਜੀ। ਇੱਕ 40 ਦੀ ਕਹਿੰਦੇ ਆ, ਇੱਕ ਸੂਈ ਸਵਾਈ ਜਿਹੜੀ ਜਰਸੀ ਆ ਤੋਹਫਾ ਸੂਈ ਹੋਈ ਆ, ਠੀਕ ਆ ਜੀ। ਆ ਬਈ ਆਪਣੀ ਆ,
ਕਿਹੜੀ?
ਠੀਕ ਹੈ। ਥਣ ਥੁਣ ਬੜਾ ਸੋਹਣਾ ਦਾ ਕਰਮਾਂ ਵਾਲੀ ਦਾ ਲੱਗਾ, ਮਗਰ ਵੀ ਵੱਛੀ ਦਿੱਤੀ ਇਹਨੇ। ਤੇ ਮੱਝਾਂ ਵਾਲਾ ਥਣ ਆ। ਵਾਹ ਜੀ ਵਾਹ। ਐਨੂੰ ਤੋਰ ਦੇ। ਸ਼ਾਹੀ ਆ ਨਸਲ ਦੀ ਆ ਗਈ ਹਨਾ। ਵਾਹ ਜੀ।
ਵਾਹ ਜੀ ਵਾਹ, ਸਾਹੀਵਾਲ ਧੁੰਨ ਵਾਲੀ ਸੱਜਣੋ, ਮਗਰ ਵੀ ਵੱਛੀ ਆ ਗਈ। ਠੀਕ ਹੈ ਜੀ।
ਜੀ।
ਹੈਂ?
60,000।
60,000 ਰੁਪਈਆ ਮੰਗ ਰਹਾ, ਕਿੰਨੇ ਦੀ ਦੇ ਦੇਗਾ? ਉਹਦੇ ਲਾਗੇ ਖਲੋ ਜਾ, ਗਾਂ ਦੇ ਲਾਗੇ ਖਲੋ ਜਾ ਮੇਰਾ ਭਰਾ।
ਮੌਕੇ ਤੇ ਹੋ ਜਾਊਗਾ ਜੀ। ਮੌਕੇ ਤੇ ਹੋ ਜਾਊਗਾ ਜੀ।
ਅੱਛਾ, ਮੌਕੇ ਤੇ ਕਰ ਦੇਗਾ? ਠੀਕ ਆ, 60,000 ਰੁਪਈਆ ਕੀਮਤ ਹੈ ਸੱਜਣੋ, ਮੌਕੇ ਤੇ ਮਾਣ ਤਾਣ ਕਰ ਦੂਗਾ ਮੁੰਡਾ ਤੇ ਨਵਾਂ ਵਪਾਰੀ ਆ, ਨਿੱਕੀ ਜਿਹੀ ਉਮਰਾਂ ਦੇ ਵਿੱਚ। ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ।